ਦੇਸ਼ ਦਾ ਟੂਰਿਜ਼ਮ ਵਿਭਾਗ ਵੱਲੋਂ ਬਣਾਇਆ ਗਿਆ ਇਤਿਹਾਸ ਨੂੰ ਦਰਸਾਉਂਦਾ, ਪੁਰਾਣਾ ਇਤਿਹਾਸ ਹੈ ਜੋ ਇਹਨਾਂ ਦਾ, ਉਸ ਨੂੰ ਦਰਸਾਉਂਦਾ ਹੋਇਆ ਅੰਦਰ ਮਿਊਜ਼ੀਅਮ ਹੈ, ਉਹਦੀ ਐਂਟਰੀ ਕਰਾਂਗੇ। ਟਿਕਟਾਂ ਲੈ ਲਈ ਆ ਅਸੀਂ, ਫੁੱਲ 15 ਜਣੇ ਆਏ ਹੋਏ ਹਾਂ। ਸਾਰੀ ਟੂਰਿਜ਼ਮ ਵਿਭਾਗ ਵੱਲੋਂ ਬਣਾਈ ਗਈਆਂ ਹੋਈਆਂ ਚਿੱਤਰਕਾਰੀਆਂ, ਕਲਾਕ੍ਰਿਤੀ, ਜਿਵੇਂ ਜਿਵੇਂ ਉਹ ਸਾਰਾ ਕੁਝ ਦਰਸਾ ਰਿਹਾ ਹੈ, ਜਿਵੇਂ ਪੂਰੇ ਮੱਧ ਪ੍ਰਦੇਸ਼ ਦੀ ਕਲਾਕ੍ਰਿਤੀ ਹੈ, ਉਹ ਅੰਦਰ ਦਰਸਾਉਣਗੇ। ਇਹ ਬਣਿਆ ਹੋਇਆ ਭੋਪਾਲ ਦਾ, ਮੱਧ ਪ੍ਰਦੇਸ਼ ਦਾ, ਇਹ ਸਰਕਾਰੀ ਟੂਰਿਜ਼ਮ ਵਿਭਾਗ ਹੈ। ਬਹੁਤ ਅੱਛਾ ਉਹਨਾਂ ਦਾ ਇਹ ਦੇਖੋ, ਇਹਨਾਂ ਨੇ ਬੈਠਣ ਲਈ ਕੰਪਿਊਟਰ ਤੇ ਟਿਕਟਾਂ ਕੱਟਣ ਦੀਆਂ ਵੀ। ਮੱਧ ਪ੍ਰਦੇਸ਼ ਦੇ ਟੂਰਿਜ਼ਮ ਵਿਭਾਗ ਵੱਲੋਂ ਬਹੁਤ ਹੀ ਸੁੰਦਰ ਢੰਗ ਨਾਲ ਕਲਾਕ੍ਰਿਤੀਆਂ ਤਿਆਰ ਕੀਤੀਆਂ ਹੋਈਆਂ। ਲਾਈਵ ਤਸਵੀਰਾਂ ਭੋਪਾਲ ਦੀਆਂ, ਜਿੱਥੇ ਚਿੱਤਰਕਾਰੀ ਹਰ ਤਰ੍ਹਾਂ ਦੀ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੁੰਦਰ ਢੰਗ ਨਾਲ ਮਿਊਜ਼ੀਅਮ ਬਣੇ ਹੋਏ ਆ। ਇਹ ਸਾਰਾ ਅੰਦਰ ਤੁਹਾਨੂੰ ਦਿਖਾਵਾਂਗੇ। ਇਹ ਪੰਛੀ ਪੌਦਿਆਂ ਦੇ ਉੱਤੇ ਬੈਠੇ ਹੋਏ ਕਲਾਕ੍ਰਿਤੀ ਲੱਕੜ ਦੀਆਂ ਤਿਆਰ ਕੀਤੀਆਂ ਹੋਈਆਂ, ਬਹੁਤ ਹੀ ਸੁੰਦਰ ਢੰਗ ਨਾਲ ਮਿਊਜ਼ੀਅਮ। ਲੱਕੜੀ ਦੇ ਘਰ, ਲੱਕੜੀ ਦੇ ਉੱਤੇ ਸਰਕੜਾ ਪਾ ਕੇ ਤੇ ਕੰਧਾਂ ਤੇ ਚਿੱਤਰਕਾਰੀ। ਦੇਖ ਸਕਦੇ ਹੋ ਤੁਸੀਂ। ਪੁਰਾਣੇ ਕਬੀਲਿਆਂ 'ਚ ਕਿਸ ਤਰ੍ਹਾਂ ਲੋਕ ਰਹਿੰਦੇ ਸੀ, ਉਸ ਤਰ੍ਹਾਂ ਨੂੰ ਦਰਸਾਇਆ ਗਿਆ ਹੈ। ਦੇਖ ਸਕਦੇ ਹੋ ਤੁਸੀਂ, ਝੁੱਗੀ ਝੋਪੜਿਆਂ 'ਚ ਕਿਵੇਂ ਲੋਕ ਰਹਿੰਦੇ ਸੀ, ਉਸ ਚੀਜ਼ ਨੂੰ ਦਰਸਾਇਆ ਗਿਆ ਹੈ। ਪੁਰਾਣੇ ਕਬੀਲੇ ਮਿੱਟੀ ਦੇ ਘਰ ਬਣਾਏ ਹੋਏ ਆ, ਜਿਸ ਦੇ ਵਿੱਚ ਕਿਵੇਂ ਲੋਕ ਰਹਿੰਦੇ ਸੀ, ਉਸ ਨੂੰ ਦਰਸਾਇਆ ਗਿਆ ਹੈ। ਲਾਈਵ ਤਸਵੀਰਾਂ ਦੇਖੋ, ਪੁਰਾਣਾ ਘਰ ਬਹੁਤ ਹੀ ਸੁੰਦਰ ਢੰਗ ਨਾਲ ਘਰ ਦੇ ਵਿੱਚ ਪੁਰਾਣੇ ਘਰ ਦਰਸਾਏ ਗਏ, ਦੇਖ ਲਓ, ਤੰਦੂਰ ਵਗੈਰਾ ਹੋਰ ਦੇਖ ਸਕਦੇ ਹੋ। ਕਲਾਕ੍ਰਿਤੀ ਘਰਾਂ ਦੇ ਵਿੱਚ ਉਹਨਾਂ ਵੱਲੋਂ ਬਣਾਈ ਹੋਈ ਸੀ। ਫੁੱਲ ਬੂਟੇ ਦੇਖ ਸਕਦੇ ਹੋ ਛੋਟੇ ਛੋਟੇ। ਤੰਦੂਰ ਪੁਰਾਣੇ, ਕਿਸ ਤਰ੍ਹਾਂ ਰੋਟੀ ਜੋ ਬਣਾਉਂਦੇ ਸੀ ਕਬੀਲੇ ਦੇ ਵਿੱਚ, ਉਸ ਨੂੰ ਕੱਚੇ ਘਰਾਂ ਨੂੰ ਕਿਵੇਂ ਦਰਸਾਇਆ ਗਿਆ ਹੈ, ਤੁਸੀਂ ਦੇਖ ਰਹੇ ਹੋ। ਪੁਰਾਣੇ ਦਰਖਤ ਘਰਾਂ ਦੇ ਵਿੱਚ, ਜ਼ਿਮੀਂਦਾਰਾਂ ਵੱਲੋਂ ਮੰਜੇ, ਇਹ ਮੰਜੇ ਬਣੇ ਹੋਏ ਆ ਤੇ ਬੌਲਦਾਂ ਦੀਆਂ, ਬਾਂਸਾਂ ਦੇ ਦਰਖਤ, ਹਰ ਚੀਜ਼ ਨੂੰ ਜਿਵੇਂ ਪੁਰਾਣੇ ਲੋਕ ਰਹਿੰਦੇ ਸੀ, ਉਸ ਤਰ੍ਹਾਂ ਦਰਸਾਏ ਹੋਏ ਆ ਝੁੱਗੀ ਝੋਪੜੀ ਘਰਾਂ ਦੇ ਵਿੱਚ।
ਉਹਨਾਂ ਦਾ ਕਿਆ ਕਲਚਰ ਸੀ, ਕਿਸ ਤਰ੍ਹਾਂ ਰਹਿੰਦੇ ਸੀ, ਸਾਰਾ ਕੁਛ। ਮੱਧ ਪ੍ਰਦੇਸ਼ ਦਾ ਪੁਰਾਣਾ ਰਿਹਾਇਸ਼ੀ ਕਲਾ ਬੋਧ, ਜਨਤਾਨੀਆ ਕਲਾ ਬੋਧ। ਜੋ ਫਿਲਮਾਂ 'ਚ ਦਿਖਾਇਆ ਜਾਂਦਾ ਕਬੀਲੇ ਕਿਸ ਤਰ੍ਹਾਂ ਉਹਦੇ 'ਚ ਰਹਿੰਦੇ ਸੀ, ਉਸ ਚੀਜ਼ ਨੂੰ ਪੂਰਾ ਦਰਸਾਇਆ ਗਿਆ ਹੈ। ਡਰੈਗਨ।
ਚਲੋ।
ਚੱਕੀ ਆਟਾ ਪੀਹਣ ਵਾਲੀ, ਤੰਦੂਰ। ਕਲਾਕ੍ਰਿਤੀ ਦੇਖੋ ਕਿੰਨੀ ਹੀ ਸੁੰਦਰ ਢੰਗ ਨਾਲ। ਲੱਕੜ ਦੇ ਬਰਤਨ ਜੋ ਤੋਂ ਬਾਅਦ ਇਹਨਾਂ ਵੱਲੋਂ ਬਹੁਤ ਹੀ ਉਹਦੇ ਨਾਲ ਬਣਾਏ ਹੋਏ ਜੋ ਸਰਕਲੇ ਦੇ ਨਾਲ ਬਰਤਨ।
ਦੋਨੋਂ ਆ ਰਹੇ।
ਡਰੈਗਨ ਜਿਹਾ ਬਣਿਆ ਹੋਇਆ ਹੈ। ਕਬੀਲੇ ਕਿਸ ਤਰ੍ਹਾਂ ਰਹਿੰਦੇ ਸੀ ਦਰਖਤਾਂ ਤੇ, ਪੰਛੀ। ਉਹਨਾਂ ਦਾ ਕੀ, ਆਹ ਦੇਖੋ, ਉਹਨਾਂ ਦੀਆਂ ਤਸਵੀਰਾਂ ਬਣਾਈਆਂ ਹੋਈਆਂ, ਨਾਲ ਹੀ ਉਹਨਾਂ ਦਾ ਕਲਚਰ, ਢੋਲ ਵਗੈਰਾ। ਛੋਟੇ ਛੋਟੇ।
ਪੁਰਾਣੇ ਘਰਾਂ ਦੇ ਦਰਵਾਜ਼ੇ, ਉਹਨਾਂ ਤੇ ਇਸ ਤਰ੍ਹਾਂ ਲੱਕੜੀ ਦੇ ਦਰਵਾਜ਼ੇ ਸੀ ਤੇ ਜਿੱਦਾਂ ਲੱਕੜ ਦਾ ਬਣਾ ਕੇ ਉੱਪਰ ਉੱਲੂ ਬਣਾਇਆ ਹੋਇਆ, ਉੱਲੂ ਦੀ ਤਰ੍ਹਾਂ ਦਰਵਾਜ਼ਾ। ਕਲਾਕ੍ਰਿਤੀ ਹਿਮਾਚਲ ਸਰਕਾਰ ਵੱਲੋਂ ਜਿਵੇਂ ਪਹਿਲਾਂ ਤਿਆਰ ਕੀਤਾ ਜਾਂਦਾ ਹੁੰਦਾ ਸੀ ਆਪਣਾ, ਹੁਣ ਮੱਧ ਪ੍ਰਦੇਸ਼। ਦਰਖਤਾਂ ਦਾ ਜਮਾਵੜਾ, ਲੱਕੜੀਆਂ ਤੇ ਕਿੱਲ ਠੋਕੇ ਹੋਏ ਆ। ਇਹ ਘਰ ਦੇ ਬਾਹਰ ਗੇਟ। ਤੰਦੂਰ ਚੰਦ ਬਣਾਇਆ ਹੋਇਆ, ਰਾਤ ਨੂੰ ਚੰਦ। ਪੂਜਾ ਸਥਾਨ ਜਿੱਥੇ ਕੋਈ ਤਰਸੂਲ ਵਗੈਰਾ ਰੱਖ ਕੇ। ਬਾਹਰ ਆ ਕੇ ਕਿੱਦਾਂ ਕੰਮ ਵਗੈਰਾ ਕਰਦੇ ਨੇ।
One, two, three.
ਆਪਣਾ ਕਲਚਰ ਦੇਖ ਸਕਦੇ ਹੋ। ਢੋਲ ਵਜਾ ਰਿਹਾ, ਬੋਲ ਰਿਹਾ, ਰੋਟੀ ਮਸਾਲਾ ਕੁੱਟਣ ਵਾਲੀਆਂ। ਥੜੇ ਚੱਕੀ ਚਲਾ ਰਹੀਆਂ ਔਰਤਾਂ, ਪਹਿਰੇਦਾਰ, ਹਾਥੀ ਤਰ੍ਹਾਂ ਕੀ ਬਣਾਇਆ ਵਾ ਦੇਖ ਸਕਦੇ ਹੋ। ਛੋਟੇ ਛੋਟੇ ਹਾਥੀ, ਕਲਾਕ੍ਰਿਤੀ ਪੂਰੀ ਡਰਾਵਣੀ ਆ ਸਥਿਤੀ ਕਈ ਵਾਰ ਬਣਾਈ ਵੀ। ਦਵਾਰਪਾਲ ਰਾਜੇ ਦਾ ਮਹਿਲ ਦਾ ਬਾਹਰ ਦਾ ਦ੍ਰਿਸ਼ ਬਣਾਇਆ ਹੋਇਆ ਹੈ। ਦੇਖ ਸਕਦੇ ਹੋ ਤਸਵੀਰ। ਕਿਸ ਤਰ੍ਹਾਂ ਹੱਥਾਂ ਦੇ ਵਿੱਚ ਖੜੇ ਲੈ ਕੇ ਸਮਾਨ ਤੇ ਨਾਲ ਹੀ ਖੱਡੀ ਬੁਣਦੇ ਹੋਏ, ਚਰਖਾ, ਖੱਡੀ, ਸੂਤ ਕੱਤਦੇ ਹੋਏ, ਸੂਤ ਕੱਤਣ ਦੀਆਂ ਪੁਰਾਣੀਆਂ ਖੱਡੀਆਂ।
ਭਾਂਡੇ, ਘੜੇ, ਪੱਥਰ ਦੇ ਭਾਂਡੇ, ਕਿਲੇ, ਲੋਕ ਤਸਵੀਰਾਂ ਖਿਚਾਉਂਦੇ ਹੋਏ ਗੇਟ ਦੇ ਬਾਹਰ ਤੇ ਬਹੁਤ ਹੀ ਸੁੰਦਰ ਢੰਗ ਨਾਲ ਬਣਾਇਆ ਹੋਇਆ ਤੇ ਨਾਲ ਹੀ ਟੋਭਾ ਵਗੈਰਾ ਤੇ ਹੋਰ। ਮੱਧ ਪ੍ਰਦੇਸ਼ ਦੇ ਛੱਤੀਸਗੜ੍ਹ ਦਾ ਕਲਚਰ ਹੈ ਇਹ। ਛੱਤੀਸਗੜ੍ਹ ਇਹ ਵੀ ਮੱਧ ਪ੍ਰਦੇਸ਼ 'ਚ ਪੈਂਦਾ ਤੇ ਨਾਲ ਹੀ ਉਸ ਦਾ ਰਹਿਣ ਸਹਿਣ, ਟ੍ਰੇਨ, ਪੁਰਾਣੀਆਂ ਬੱਗੀਆਂ, ਜੋ ਟ੍ਰੇਨਾਂ ਸੀਗੀਆਂ ਚੱਲਦੀਆਂ ਸੀ, ਉਸ ਤਰੀਕ ਨੂੰ ਦਰਸਾਇਆ ਗਿਆ ਤੇ ਨਾਲ ਹੀ ਉਹਨਾਂ ਦਾ ਪਰਧੌਨੀ ਪੁਰਾਤਨ ਦਿਖਾਇਆ ਹੈ। ਰਹਿਣਾ ਸਹਿਣਾ, ਜਿਹੜਾ ਉਹਨਾਂ ਦਾ ਕਲਚਰ ਸੀ, ਗੇਮਾਂ ਕੀ ਖੇਲਦੇ ਸੀ, ਸਾਰਾ ਦਿਖਾਇਆ ਗਿਆ। ਛੱਤੀਸਗੜ੍ਹ ਵਗੈਰਾ ਹੋਰ ਸਾਰਾ ਕੁਛ, ਕੁਸ਼ਤੀ ਕੀ ਕਰ ਰਹੇ ਤੇ, ਕੁਸ਼ਤੀ ਵੀ ਕਰ ਰਹੇ ਤੇ ਸਾਰਾ ਕੁਛ, ਕੀ ਕੀ ਉਹਨਾਂ ਦੀਆਂ ਗੇਮਾਂ ਸੀਗੀਆਂ, ਸਾਰਾ ਕੁਝ ਦਿਖਾਇਆ ਹੋਇਆ। ਇਹ ਗੇਮ ਸੀ ਉਹਨਾਂ ਦੀ ਗੁੱਲੀ ਡੰਡਾ।